ਨਾ ਵੇ ਪੂਰਨਾ ਚੋਰੀ ਕਰੀਏ, ਨਾ ਹੀ ਮਾਰੀਏ ਡਾਕਾ ਵੇ, ਔਖੀ ਹੋ ਜੂ ਕੈਦ ਭੋਗਣੀ, ਪੀਹਣਾ ਪੈ ਜੂ ਆਟਾ। ਮੈਂ ਤੈਨੂੰ ਵਰਜ ਰਹੀ ਪੂਰਨ ਸਿਆਂ ਬਦਮਾਸ਼ਾ, ਮੈਂ ਤੈਨੂੰ ਵਰਜ ਰਹੀ ਪੂਰਨ ਸਿਆਂ ਬਦਮਾਸ਼ਾ, ਮੈਂ ਤੈਨੂੰ ਵਰਜ ਰਹੀ ਪੂਰਨ ਸਿਆਂ ਬਦਮਾਸ਼ਾ, ਮੈਂ ਤੈਨੂੰ ਵਰਜ ਰਹੀ। ਰੋਹੀ ਦੇ ਵਿੱਚ ਵੱਢਿਆ ਪੂਰਨਾ, ਰੋਹੀ ਦੇ ਵਿੱਚ ਵੱਢਿਆ ਪੂਰਨਾ, ਵੱਢਿਆ ਫਤਿਹ ਬੁਲਾ ਕੇ ਵੇ, ਮਾਂ ਤਾਂ ਤੇਰੀ ਰੋਵੇ ਪੂਰਨਾ, ਪਾਲਿਆ ਦੁੱਧ ਪਿਆ ਕੇ ਵੇ, ਭੈਣ ਤਾਂ ਤੇਰੀ ਰੋਵੇ ਪੂਰਨਾ, ਭੈਣ ਤਾਂ ਤੇਰੀ ਰੋਵੇ ਪੂਰਨਾ, ਕੀਹਦੇ ਘਰੋਂ ਵੜੂੰ ਘਰ ਆ ਕੇ ਵੇ, ਨਾਰ ਤਾਂ ਤੇਰੀ ਰੋਵੇ ਪੂਰਨਾ ਛੱਡ ਗਿਆ ਵਿਆਹ ਕਰਵਾ ਕੇ। ਹਰੀਆਂ ਬਿਰਛਾਂ ਦੇ ਫੁੱਲ ਡਿੱਗਦੇ ਕੁਮਲਾ ਕੇ, ਹਰੀਆਂ ਬਿਰਛਾਂ ਦੇ ਫੁੱਲ ਡਿੱਗਦੇ ਕੁਮਲਾ ਕੇ, ਹਰੀਆਂ ਬਿਰਛਾਂ ਦੇ ਫੁੱਲ ਡਿੱਗਦੇ ਕੁਮਲਾ ਕੇ, ਹਰੀਆਂ ਬਿਰਛਾਂ ਦੇ।